ਜਿੱਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਖਬਰ ਮਿਲੀ ਨਾ, ਇਹ ਮਹਾਰਾਜ ਤੇਰੇ ਪੋਤਰੇ ਐ, ਪੋਤੇ ਸ਼ਹੀਦ ਹੋਏ ਤੇਰੇ, ਤੇਰੇ ਪੁੱਤਰਾਂ ਨਾਲ ਆ ਕੁਝ ਹੋਇਆ। ਦਾਦੀ ਨੇ ਪੋਤਿਆਂ ਨੂੰ ਅੱਖਾਂ ਨਾਲ ਸ਼ਹੀਦ ਹੁੰਦਿਆਂ ਵੇਖਿਆ। ਤੇਰੇ ਪੁੱਤਾਂ ਦੀਆਂ ਸਾਹ ਵਾਲੀਆਂ ਰਗਾਂ ਵੱਢ ਦਿੱਤੀਆਂ, ਤੇਰੇ ਪੁੱਤਾਂ ਨੂੰ ਕੰਧਾਂ ਵਿੱਚ ਚਿਣਿਆ। ਸਾਰੀ ਖਬਰ ਸੁਣੀ, ਪਾਤਸ਼ਾਹ ਨੇ ਇੱਕ ਗੱਲ ਮੁਸਕਰਾ ਕੇ ਕਹੀ, ਪਿਆਰੇ ਦਇਆ ਸਿੰਘ, ਅੱਜ ਮੇਰੀ ਸਭ ਤੋਂ ਵੱਡੀ ਫਤਿਹ ਹੋਈ ਹੈ। ਕਹਿੰਦੇ ਮਹਾਰਾਜ, ਹਰ ਜੰਗ ਵਿੱਚ ਤੁਹਾਡੀ ਫਤਿਹ ਹੋਈ ਹੈ, ਅੱਜ ਕਿਉਂ? ਪਾਤਸ਼ਾਹ ਕਹਿੰਦੇ ਅੱਜ ਸਭ ਤੋਂ ਵੱਡੀ ਫਤਿਹ ਹੋਈ ਹੈ। ਉਹ ਦੁਸ਼ਮਣ ਨੇ ਜ਼ੋਰ ਲਾ ਲਿਆ, ਮੇਰਾ ਸੱਤ ਸਾਲ ਦਾ ਫਤਿਹ ਸਿੰਘ ਵੀ ਡੁਲਾ ਨਹੀਂ ਸਕੇ। ਮੇਰੇ ਨੌਂ ਸਾਲ ਦੇ ਜੋਰਾਵਰ ਸਿੰਘ ਨੂੰ ਈਨ ਨਹੀਂ ਮਨਾ ਸਕੇ। ਅੱਜ ਮੇਰੀ ਸਭ ਤੋਂ ਵੱਡੀ ਫਤਿਹ ਹੋਈ ਹੈ। ਤਾਂ ਉਹ ਅਸਥਾਨ ਦਾ ਨਾਮ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ।